ਸੋ ਜਿੱਦਾਂ ਕਿ ਤੁਹਾਨੂੰ ਪਤਾ ਹੈ, ਸਾਰੇ ਇੰਡੀਆ ਦੇ ਵਿੱਚ ਅੱਜ ਜਿਹੜਾ ਹੈ ਕ੍ਰਿਸ਼ਨ ਜਨਮ ਅਸ਼ਟਮੀ ਬੜੀ ਖੁਸ਼ੀਆਂ ਤੇ ਚਾਵਾਂ ਦੇ ਨਾਲ ਮਨਾਈ ਜਾ ਰਹੀ ਹੈ। ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਕੇਕ। ਮਟਕੀ ਵਾਲਾ ਕੇਕ ਪਸੰਦ ਕਰਦੇ ਪਏ ਨੇ ਲੋਕ, ਕਿਉਂਕਿ ਕਾਨ੍ਹਾ ਨੂੰ, ਕ੍ਰਿਸ਼ਨ ਕਨ੍ਹਈਆ ਨੂੰ, ਲੱਲਾ ਜੀ ਨੂੰ ਮੱਖਣ ਜਿਹੜਾ ਬੜਾ ਪਸੰਦ ਸੀ ਤੇ ਮੱਖਣ ਜਿਹੜਾ ਇਹ ਮਟਕੀ ਦੇ ਵਿੱਚੋਂ ਕੱਢ ਕੇ ਕ੍ਰਿਸ਼ਨ ਕਨ੍ਹਈਆ ਖਾਂਦੇ ਸੀ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਕੇਕ, ਹਰ ਇੱਕ ਤਰ੍ਹਾਂ ਦਾ ਕੇਕ ਜਿਹੜਾ ਤਿਆਰ ਹੋਇਆ ਹੈ। ਸਭ ਤੋਂ ਜ਼ਿਆਦਾ ਜਿਹੜਾ ਪਸੰਦ ਕਰਦੇ ਪਏ ਨੇ ਲੋਕ, ਮਟਕੀ ਵਾਲਾ ਕੇਕ ਹੈ। ਹਰ ਇੱਕ ਤਰ੍ਹਾਂ ਦਾ ਕੇਕ ਜਿਹੜਾ ਤਿਆਰ ਹੋਇਆ ਹੈ। ਥੱਲੇ ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ, ਬੰਸਰੀ ਤੇ ਨਾਲ ਮਟਕੀ ਵੀ ਹੈ, ਤੇ ਇੱਧਰ ਉੱਪਰ ਇੱਕ ਤਸਵੀਰ ਦਿਖਾਵਾਂਗੇ ਕਿ ਉੱਤੇ ਬਣੀ ਹੋਈ ਹੈ ਮਟਕੀ, ਹੈਪੀ ਬਰਥਡੇ। ਮਟਕੀ ਵਾਲਾ ਕੇਕ ਜਿਹੜਾ ਬੜਾ ਪਸੰਦ ਕਰਦੇ ਪਏ ਨੇ ਲੋਕ, ਕਿਉਂਕਿ ਕ੍ਰਿਸ਼ਨ ਕਨ੍ਹਈਆ ਨੂੰ, ਲੱਲਾ ਜੀ ਨੂੰ ਮੱਖਣ ਬੜਾ ਪਸੰਦ ਸੀ ਤੇ ਇਸ ਕਰਕੇ ਕਸਟਮਰ ਵੀ ਜਿਹੜੇ ਨੇ ਉਹ ਮੱਖਣ ਵਾਲਾ, ਮਟਕੀ ਵਾਲਾ ਜਿਹੜਾ ਕੇਕ ਹੈ ਉਹ ਪਸੰਦ ਕਰਦੇ ਪਏ ਨੇ। ਆਪਾਂ ਗੱਲਬਾਤ ਕਰਾਂਗੇ, ਦੁਕਾਨਦਾਰ ਨਾਲ ਵੀ ਗੱਲਬਾਤ ਕਰਾਂਗੇ, ਕਿੰਨਾ ਕੁ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਮਟਕੀ ਵਾਲਾ ਕੇਕ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕ੍ਰਿਸ਼ਨ ਜਨਮ ਅਸ਼ਟਮੀ ਜਿਹੜੀ ਹੈ ਮਨਾਈ ਜਾ ਰਹੀ ਹੈ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿ ਕਿੰਨਾ ਕੁ ਸਹਿਯੋਗ ਮਿਲਦਾ ਪਿਆ ਕਸਟਮਰਾਂ ਦਾ ਤੇ ਕਿੰਨੀ ਕੁ ਡਿਮਾਂਡ ਦੇ ਉੱਤੇ, ਕਸਟਮਰ ਦੀ ਡਿਮਾਂਡ ਦੇ ਉੱਤੇ ਜਿਹੜਾ ਇਹ ਕੇਕ ਤਿਆਰ ਕੀਤੇ ਜਾਂਦੇ ਆ। ਗੱਲਬਾਤ ਕਰਦੇ ਹਾਂ ਜੀ। ਸੋ ਹਰੇ ਕ੍ਰਿਸ਼ਨਾ ਜੀ।
ਜੈ ਸ਼੍ਰੀ ਕ੍ਰਿਸ਼ਨਾ ਜੀ।
ਕੀ ਨਾਮ ਜੀ?
ਜਸਪਾਲ ਸਿੰਘ ਕੁੱਕੂ ਜੀ।
ਕੁੱਕੂ ਜੀ, ਕਿਹੜੇ ਕਿਹੜੀ ਵੈਰਾਈਟੀ ਦੇ ਤੁਸੀਂ ਕੇਕ ਤਿਆਰ ਕਰਦੇ ਪਏ ਹੋ?
ਦੇਖੋ ਜੀ, ਸਾਡੇ ਕੋਲ ਜੀ ਨਿਊ ਵਿਜੇ ਬੇਕਰੀ ਬਟਾਲਾ ਤੇ ਕ੍ਰਿਸ਼ਨ ਜੀ ਦੇ ਬਰਥਡੇ ਤੇ ਬਹੁਤ ਸਾਰੀ ਵੈਰਾਈਟੀ ਹੈ। ਮਟਕੀ ਵਾਲੇ ਸਪੈਸ਼ਲ ਕੇਕ ਕਸਟਮਰ ਦੀ ਡਿਮਾਂਡ ਤੇ ਆਪਾਂ ਤਿਆਰ ਕੀਤੇ ਆ। ਇਹ ਕੇਕ ਪਿਓਰ ਵੈਜੀਟੇਰੀਅਨ ਹੈ। ਸਾਡੇ ਕੋਲ ਕੋਈ ਵੀ ਆਈਟਮ ਜਿਹੜੀ ਨਾਨ ਵੈਜੀਟੇਰੀਅਨ ਨਹੀਂ ਹੈਗੀ, ਸਾਰੀ ਆਈਟਮ ਪਿਓਰ ਵੈਜੀਟੇਰੀਅਨ ਹੈ। ਤੁਸੀਂ ਇੱਕ ਵਾਰੀ ਆ ਕੇ ਨਿਊ ਵਿਜੇ ਬੇਕਰੀ ਤੇ ਵਿਜ਼ਿਟ ਕਰੋ ਔਰ ਆਪਣੀ ਚੋਇਸ ਦਾ ਕੇਕ ਪਸੰਦ ਕਰਕੇ ਲੈ ਜਾਓ।
ਸੋ ਕਿਹੜਾ ਕਿਹੜਾ ਕੇਕ ਤਿਆਰ ਕੀਤਾ ਹੈ ਤੇ ਫੋਟੋ ਵੀ ਲੱਗ ਜਾਂਦੀ ਉੱਤੇ, ਤੇ ਕਿਹੜੀ ਕਿਹੜੀ ਡਿਮਾਂਡ ਦੇ ਉੱਤੇ ਤੁਸੀਂ ਕੇਕ ਤਿਆਰ ਕਰਦੇ ਪਏ ਹੋ?
ਜੀ ਦੇਖੋ ਜੀ, ਜਿੱਦਾਂ ਵੀ ਕਸਟਮਰ ਦੀ ਡਿਮਾਂਡ ਹੈ, ਜੇ ਕਸਟਮਰ ਸਿੰਪਲ ਕੇਕ, ਸਿੰਪਲ ਕੇਕ ਵੀ ਰੈਡੀ ਕਰ ਦਿੰਦੇ ਆ। ਫਿਰ ਆਪਾਂ ਕ੍ਰਿਸ਼ਨ ਜੀ ਦੀ ਫੋਟੋ ਵੀ ਲਾਈਵ, ਬਾਂਸਰੀ ਵਾਲੇ, ਮਟਕੀ ਵਾਲੇ ਸਪੈਸ਼ਲ ਕੇਕ ਆਪਾਂ ਅੱਜ ਕ੍ਰਿਸ਼ਨ ਜੀ ਦੇ ਬਰਥਡੇ ਤੇ ਤਿਆਰ ਕੀਤੇ ਆ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਫੋਟੋ ਦੇ ਵਿੱਚ ਤੁਸੀਂ ਚੈੱਕ ਕਰੋ। ਕਸਟਮਰ ਜਿੱਦਾਂ ਦੀ ਵੀ ਡਿਮਾਂਡ ਕਰਦਾ, ਆਪਾਂ ਉੱਦਾਂ ਦਾ ਕੇਕ ਤਿਆਰ ਕਰਕੇ ਦੇ ਦਿੰਦੇ ਆ ਜੀ।
ਸੋ ਫਿਰ ਕਿੰਨੀ ਕੁ ਡਿਮਾਂਡ ਜਿਹੜੀ ਆ ਰਹੀ ਹੈ ਕਸਟਮਰ ਦੀ, ਕਿੰਨੇ ਕੁ ਲੋਕ ਆ ਰਹੇ ਨੇ, ਕਿਉਂਕਿ ਪਸੰਦ ਕਰਦੇ ਪਏ ਮਟਕੀ ਵਾਲਾ ਕੇਕ, ਆਰਡਰ ਦੇ ਉੱਤੇ ਵੀ ਤਿਆਰ ਕਰਦੇ ਪਏ ਤੇ ਨਾਲ ਦੀ ਨਾਲ ਲਈ ਵੀ ਜਾਂਦੇ ਹੋਣੇ ਨੇ ਲੋਕ?
ਦੇਖੋ ਜੀ, ਸਾਡੇ ਕੋਲੋਂ ਫਸਟ ਜਿਹੜੀ ਪ੍ਰੈਫਰੈਂਸ ਹੋਏਗੀ ਪਿਓਰ ਵੈਜੀਟੇਰੀਅਨ, ਜੋ ਕਿ ਅੱਜ ਕੱਲ੍ਹ ਹਰ ਕੋਈ ਕਸਟਮਰ ਜਿਹੜਾ ਚਾਹੁੰਦਾ ਕਿ ਸਾਨੂੰ ਪਿਓਰ ਵੈਜੀਟੇਰੀਅਨ ਕੇਕ ਮਿਲੇ, ਉਹ ਸਾਡੇ ਕੋਲ ਅਵੇਲੇਬਲ ਹੈ। ਇਹਦੀ ਕੁਆਲਿਟੀ ਬਹੁਤ ਵਧੀਆ ਹੈ, ਤੁਸੀਂ ਕਸਟਮਰ ਨੂੰ ਕਿਸੇ ਕੋਲ ਪੁੱਛ ਸਕਦੇ ਹੋ ਜੀ। ਸਪੈਸ਼ਲ ਕੇਕ ਜਿਹੜੇ ਕ੍ਰਿਸ਼ਨ ਜੀ ਦੇ ਬਰਥਡੇ ਤੇ ਬਣੇ ਆ, ਤੁਸੀਂ ਚੈੱਕ ਕਰ ਸਕਦੇ ਹੋ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸਾਰੇ ਇੰਡੀਆ ਦੇ ਵਿੱਚ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ, ਕੀ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਤਾਂ ਕਹਿ ਸਕਦਾ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੇ ਬਰਥਡੇ ਤੇ ਸਾਡੇ ਪਰਿਵਾਰ ਵੱਲੋਂ, ਨਿਊ ਵਿਜੇ ਬੇਕਰੀ ਵੱਲੋਂ ਸਾਰਿਆਂ ਨੂੰ ਬਹੁਤ ਸਾਰੀ ਮੁਬਾਰਕ ਜੀ। ਸਾਰੇ ਰਲ ਮਿਲ ਕੇ ਬਹੁਤ ਹੀ ਖੁਸ਼ੀ ਨਾਲ ਇਸ ਜਨਮ ਦਿਨ ਨੂੰ ਸੈਲੀਬ੍ਰੇਟ ਕੀਤਾ ਜਾਏ ਤੇ ਸਾਡੇ ਵੱਲੋਂ ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਨਿਊ ਵਿਜੇ ਬੇਕਰੀ ਵੱਲੋਂ ਜੀ।
ਸੋ ਗੱਲਬਾਤ ਕੀਤੀ, ਇੱਥੇ ਹੋਰ ਵੀ ਕਸਟਮਰ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ। ਸੋ ਹਰੇ ਕ੍ਰਿਸ਼ਨਾ ਜੀ।
ਹਰੇ ਕ੍ਰਿਸ਼ਨ।
ਕੀ ਨਾਮ ਜੀ?
ਰੋਹਿਤ ਕੁਮਾਰ।
ਰੋਹਿਤ ਜੀ, ਤੁਸੀਂ ਵੀ ਕੇਕ ਲੈਣ ਆਏ ਹੋ ਫਿਰ?
ਹਾਂਜੀ।
ਸੋ ਕਿਹਦੇ ਵਾਸਤੇ ਕੇਕ ਲੈਣ ਆਏ ਹੋ?
ਆਪਾਂ ਵੀ ਕਈ ਪ੍ਰੋਗਰਾਮ ਚ ਹੁੰਦੇ ਸਾਡੇ ਇੱਥੇ, ਉੱਥੇ ਮਟਕੀ ਫੋੜੀ ਜਾਂਦੀ ਹੈ। ਜਿਸ ਕਰਕੇ ਆਪਾਂ ਇਹਨਾਂ ਕੋਲ ਆਰਡਰ ਦਿੱਤਾ ਨਿਊ ਵਿਜੇ ਬੇਕਰੀ ਤੋਂ। ਤੇ ਸਾਨੂੰ ਉਹਨਾਂ ਟਾਈਮ ਪੀਰੀਅਡ ਦਿੱਤਾ ਹੈ ਕਿ ਜਿਸ ਤਰ੍ਹਾਂ ਕਿ ਆਪਾਂ ਲੈ ਸਕੇ ਉੱਥੇ ਲੈ ਲਿਓ। ਉਹਨਾਂ ਨੇ ਸਾਨੂੰ ਬਣਾ ਕੇ ਆਰਡਰ ਦੇ ਦਿੱਤਾ ਹੈ, ਆਪਾਂ ਹੁਣੇ ਆਰਡਰ ਕੀਤਾ ਹੈ। ਤੇ ਤੁਹਾਨੂੰ ਮੈਂ ਜ਼ਿਆਦਾ ਤੋਂ ਜ਼ਿਆਦਾ ਕਹਿਣਾ ਕਿ ਇਹ ਨਿਊ ਵਿਜੇ ਬੇਕਰੀ ਜ਼ਿਆਦਾ ਵਿਜ਼ਿਟ ਕਰਿਓ ਕਿ ਕੇਕ ਕੁਆਲਿਟੀ, ਫਰੈਸ਼ ਵੈਜੀਟੇਰੀਅਨ ਸਾਰਾ ਕੁਝ ਇੱਥੇ ਮਿਲਦਾ ਤੇ ਲੈਸ ਪ੍ਰਾਈਸ ਕੋਸਟ ਹੁੰਦੀ ਹੈ।
ਤੁਸੀਂ ਕਿਹੜਾ ਫਿਰ ਪਸੰਦ ਕੀਤਾ ਅੱਜ? ਕਿਉਂਕਿ ਮਟਕੀ ਵਾਲਾ ਕੇਕ ਤੇ ਬੜਾ ਖਿੱਚ ਦਾ ਕੇਂਦਰ ਬਣਿਆ ਹੋਇਆ, ਤੁਸੀਂ ਕਿਹੜਾ ਪਸੰਦ ਕੀਤਾ ਅੱਜ?
ਆਪਾਂ ਵੀ ਇੱਥੋਂ ਵੇਖ ਕੇ ਗਏ ਸੀ ਤੇ ਫਿਰ ਉਹਨਾਂ ਨੇ ਦੱਸਿਆ ਮੈਂ ਜਾ ਕੇ ਕਿ ਇੱਦਾਂ ਤੇ ਨਿਊ ਵਿਜੇ ਬੇਕਰੀ ਇਹਨਾਂ ਦੇ ਕੇਕ ਲੱਗੇ ਮਟਕੀ ਵਾਲੇ ਤੇ ਡਿਜ਼ਾਈਨ 'ਚ ਵੀ ਵਧੀਆ ਤੇ ਟੇਸਟ ਵੀ ਹੈਗਾ ਇਹਨਾਂ ਦਾ, ਤੇ ਇਸ ਕਰਕੇ ਆਪਾਂ ਫਿਰ ਇਹੀ ਲੈਣਾ।
ਸੋ ਗੱਲਬਾਤ ਕੀਤੀ ਕਸਟਮਰ ਨਾਲ ਆਪਾਂ, ਹੋਰ ਵੀ ਇੱਥੇ ਕਸਟਮਰ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਉਹਨਾਂ ਦਾ ਕਹਿਣਾ ਹੈ। ਸੋ ਹੋਰ ਵੀ ਕਸਟਮਰ ਪਹੁੰਚੇ ਨੇ, ਆਪਾਂ ਗੱਲਬਾਤ ਕਰਾਂਗੇ ਕਿ ਹਰ ਸਾਲ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਂਦੀ ਹੈ ਬੜੀ ਖੁਸ਼ੀਆਂ ਤੇ ਚਾਵਾਂ ਦੇ ਨਾਲ। ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨੇ ਕਿਹੜਾ ਕੇਕ ਪਸੰਦ ਕੀਤਾ ਹੈ ਲੱਲਾ ਜੀ ਨੂੰ ਮਨਾਉਣ ਵਾਸਤੇ ਤੇ ਉਹਨਾਂ ਦਾ ਕੇਕ ਕੱਟਣਾ ਅੱਜ। ਗੱਲਬਾਤ ਕਰਦੇ ਹਾਂ ਜੀ। ਹਰੇ ਕ੍ਰਿਸ਼ਨ ਜੀ।
ਹਰੇ ਕ੍ਰਿਸ਼ਨ ਜੀ।
ਕੀ ਨਾਮ ਜੀ?
ਚੇਤਨ ਸ਼ਰਮਾ ਜੀ।
ਸ਼ਰਮਾ ਜੀ, ਫਿਰ ਤੁਸੀਂ ਵੀ ਅੱਜ ਕੇਕ ਲੈਣ ਆਏ ਹੋ?
ਹਾਂਜੀ।
ਹਰ ਸਾਲ ਆਉਂਦੇ ਹੋ?
ਹਰ ਸਾਲ।
ਕਿਹੜਾ ਪਸੰਦ ਕੀਤਾ ਫਿਰ ਤੁਸੀਂ?
ਮਟਕੀ ਵਾਲਾ ਕੇਕ ਕੀਤਾ ਜੀ।
ਮਟਕੀ ਵਾਲਾ ਹੀ ਕਿਉਂ ਪਸੰਦ ਕੀਤਾ?
ਭੋਗ ਉਹਨਾਂ ਦਾ ਆਪਣਾ ਕ੍ਰਿਸ਼ਨ ਭਗਵਾਨ ਜੀ ਦੀ ਮਟਕੀ ਹੈ। ਮੱਖਣ ਹੈ ਉਹਨਾਂ ਦਾ ਪ੍ਰਸਾਦ। ਤੇ ਮਟਕੀ ਦੇ ਵਿੱਚ ਮੱਖਣ ਲੱਗਿਆ ਹੁੰਦਾ ਹੈ। ਇਸ ਕਰਕੇ ਉਹ ਪਸੰਦ ਕਰੀਦਾ।
ਸਾਰੇ ਹੀ ਪਿਆਰ ਕਰਦੇ ਨੇ ਲੋਕ ਕ੍ਰਿਸ਼ਨ ਕਨ੍ਹਈਆ ਨੂੰ, ਤੁਸੀਂ ਵੀ ਮਟਕੀ ਵਾਲਾ ਹੀ ਜਿਹੜਾ ਇਹ ਪਸੰਦ ਕੀਤਾ ਹੈ ਤੇ ਕਿੰਨਾ ਕੁ ਚਾਅ ਹੁੰਦਾ ਹੈ ਕਿ ਆਪਾਂ ਕੇਕ ਕੱਟਣਾ, ਜਿੱਦਾਂ ਆਪਣੇ ਬੱਚਿਆਂ ਦਾ ਕੱਟੀ ਦਾ ਕੇਕ, ਉਦਾਂ ਹੀ ਕ੍ਰਿਸ਼ਨ ਕਨ੍ਹਈਆ ਲੱਲਾ ਜੀ ਦਾ ਕੱਟਣਾ, ਕਿੰਨਾ ਕੁ ਚਾਅ ਹੁੰਦਾ ਫਿਰ?
ਬਹੁਤ ਚਾਅ ਹੁੰਦਾ, ਸਾਲ ਬਾਅਦ ਤਿਉਹਾਰ ਆਉਂਦਾ ਹੈ ਜਨਮ ਅਸ਼ਟਮੀ ਦਾ, ਪੂਰੇ ਵਰਲਡ 'ਚ ਮਨਾਇਆ ਜਾਂਦਾ ਹੈ, ਪੂਰੇ ਮੰਦਿਰਾਂ ਦੇ ਵਿੱਚ, ਤੇ ਭਾਰੀ ਉਤਸ਼ਾਹ ਹੁੰਦਾ ਲੋਕਾਂ ਦੇ ਵਿੱਚ। ਤੇ ਆਪਣਾ ਬੇਟਾ ਵੀ ਆਪਾਂ ਉਹਨੂੰ ਕ੍ਰਿਸ਼ਨ ਭਗਵਾਨ ਬਣਾਈਦਾ, ਰਾਤ ਨੂੰ ਭੋਗ ਲਗਾਈਦਾ ਉਹਦੇ ਹੱਥੋਂ ਲੱਡੂ ਗੋਪਾਲ ਜੀ ਨੂੰ।
ਜੀ ਜੀ
ਤੇ ਮੰਦਿਰਾਂ 'ਚ ਜਾਈਦਾ, ਦੇਖੀਦਾ ਸੁੰਦਰ ਸੁੰਦਰ ਝਾਂਕੀਆਂ ਬਣੀਆਂ ਹੁੰਦੀਆਂ।
ਜੀ ਜੀ
ਬਹੁਤ ਭਾਰੀ ਉਤਸ਼ਾਹ ਹੁੰਦਾ ਹੈ, ਸਾਰੇ ਜਿੰਨਾ ਵੀ ਭਾਈਚਾਰਾ ਸਭ ਰਲ ਮਿਲ ਕੇ ਮਨਾਉਂਦਾ ਇਸ ਤਿਉਹਾਰ ਨੂੰ।
ਸੋ ਕਿੰਨੀ ਕੁ ਫਿਰ ਲੱਲਾ ਜੀ ਦੀ ਕਿਰਪਾ ਹੈ, ਕ੍ਰਿਸ਼ਨ ਕਨ੍ਹਈਆ ਦੀ ਕਿੰਨੀ ਕੁ ਕਿਰਪਾ, ਸਾਰਿਆਂ ਤੇ ਕਿਰਪਾ, ਤੁਹਾਡੇ ਤੇ ਕਿੰਨੀ ਹੈ, ਕਿ ਕਿੰਨੀ ਕੁ ਕਿਰਪਾ ਹੈ ਉਹ ਦੱਸੋ।
ਬਹੁਤ ਕਿਰਪਾ, ਅਪਰੰਪਾਰ ਕਿਰਪਾ ਰਾਜਾ ਰਾਣੀ ਦੀ, ਬਾਂਕੇ ਬਿਹਾਰੀ ਲਾਲ ਜੀ ਦੀ। ਸਾਡੇ ਘਰ ਲੱਡੂ ਗੋਪਾਲ ਜੀ ਵੀ ਹੋਏ ਆ।
ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਦੇਖਦੇ ਪਏ ਨੇ ਦਰਸ਼ਕ ਜਨਮ ਅਸ਼ਟਮੀ ਤੇ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਸੇਜ ਇਹੀ ਹੈ ਜੀ, ਸਾਰੇ ਜਿੰਨਾ ਵੀ ਭਾਈਚਾਰਾ ਰਲ ਮਿਲ ਕੇ ਇਹ ਤਿਉਹਾਰ ਮਨਾਓ। ਸਾਲ ਬਾਅਦ ਇਹ ਤਿਉਹਾਰ ਆਉਂਦਾ ਹੈ, ਰਲ ਮਿਲ ਕੇ ਸਾਰੇ ਪ੍ਰੇਮ ਭੈਣ ਭਾਈਆਂ ਨੂੰ ਸਭ ਨੂੰ ਮਿਲ ਕੇ ਤਿਉਹਾਰ ਮਨਾਉਣਾ ਚਾਹੀਦਾ ਹੈ।
ਸੋ ਹੋਰ ਵੀ ਕਸਟਮਰ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ, ਕਿਉਂਕਿ ਸਾਰਿਆਂ ਨੂੰ ਪਸੰਦ ਆ ਰਿਹਾ ਮਟਕੀ ਵਾਲਾ ਕੇਕ, ਕਿਉਂਕਿ ਲੱਲਾ ਦਾ ਪਸੰਦ ਮੱਖਣ।
ਮਟਕੀ ਦੇ ਵਿੱਚੋਂ ਮੱਖਣ ਕੱਢ ਕੇ ਲੱਲਾ ਜੀ ਖਾਂਦੇ ਸੀ ਤੇ ਅੱਜ ਜਿਹੜਾ ਖਿੱਚ ਦਾ ਕੇਂਦਰ ਬਣਿਆ ਹੋਇਆ ਮਟਕੀ ਵਾਲਾ ਕੇਕ। ਗੱਲਬਾਤ ਕਰਦੇ ਆ। ਉਹ ਹਰੇ ਕ੍ਰਿਸ਼ਨਾ ਭਾਜੀ।
ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।
ਕੀ ਨਾਮ ਜੇ?
ਐਸਕੇ ਮਹਾਜਨ, ਬਟਾਲਾ।
ਜੀ, ਤੁਸੀਂ ਵੀ ਫਿਰ ਅੱਜ ਕੇਕ ਲੈਣ ਵਾਸਤੇ ਆਏ?
ਮੈਂ ਭਾਜੀ ਇਹਨਾਂ ਦਾ ਬਿਲਕੁਲ ਨਾਲ ਨੇਬਰ ਹੀ ਆ। ਪਰ ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਾ ਦੁਕਾਨ ਦਾ ਜਿਹੜਾ ਵਾ ਬਹੁਤ ਫੇਮਸ ਹੈ, ਨਿਊ ਵਿਜੇ ਬੇਕਰੀ ਬਹੁਤ ਪੁਰਾਣੇ ਨੇ। ਤੇ ਇਹਨਾਂ ਦਾ ਜਿਹੜਾ ਨਾ ਅੱਜ ਖਾਸ ਜਿਹੜੀ ਇਹਨਾਂ ਨੇ ਇੱਕ ਪੇਸ਼ਕਸ਼ ਕੀਤੀ ਏ, ਮਟਕੀ ਵਾਲਾ ਕੇਕ, ਜਿਹੜਾ ਕਿ ਪਿਛਲੇ ਸਾਲ ਵੀ ਇਹਨਾਂ ਮੈਂ ਮੇਰੇ ਖਿਆਲ ਨਾਲ ਤੁਸੀਂ ਉਹ ਐਡ ਕਰਕੇ ਗਏ ਸੀ ਭਾਜੀ। ਤੇ ਇਹ ਹੁਣ ਇਹਨਾਂ ਦਾ ਇੱਕ ਬੇਟਾ ਸੀ, ਉਹ ਬਾਹਰ ਯੂਕੇ ਹੁੰਦਾ ਸੀ, ਉਹਨੇ ਆ ਕੇ ਹੋਰ ਡਿਵੈਲਪਮੈਂਟ ਇਸ ਬੇਕਰੀ ਦੇ ਵਿੱਚ ਲਿਆਂਦੀ। ਇਹ ਚੀਜ਼ਾਂ ਇਹਨਾਂ ਦੀਆਂ ਵੇਖਣ ਵਾਲੀਆਂ ਨੇ, ਬਹੁਤ ਹੀ ਫਸਟ ਕਲਾਸ। ਖਾਸ ਕਰਕੇ ਜਿਹੜਾ ਇਹਨਾਂ ਦੀ ਸਾਫ ਸਫਾਈ ਜਿਹੜੀ ਹੈ ਬਹੁਤ ਵਧੀਆ ਵਾ। ਇਹਨਾਂ ਦਾ ਅੰਮ੍ਰਿਤਸਰੀ ਕੁਲਚਾ, ਇਹ ਉਹ, ਬਾਕੀ ਬਿਸਕੁਟ ਆ, ਤੁਸੀਂ ਵੇਖ ਸਕਦੇ ਹੋ, ਇਹ ਟੇਸਟ ਵੀ ਕਰਕੇ ਵੇਖੋ, ਬਹੁਤ ਹੀ ਆਨੰਦ ਹੀ ਹੈ। ਤੇ ਮੈਂ ਸਾਰੇ ਬਟਾਲਾ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਬਾਂਕੇ ਬਿਹਾਰੀ ਦੇ ਜਿਹੜੇ ਇਸ ਸ਼ੁਭ ਦਿਹਾੜੇ ਨੂੰ ਤੁਸੀਂ ਛੱਪਨ ਭੋਗ ਦੇ ਨਾਲ ਤਾਂ ਮਨਾਉਂਦੇ ਹੀ ਹੋ, ਉਹਦੇ ਵਿੱਚ ਜਿਵੇਂ ਕਿ ਕੇਕ ਵਾ, ਉਹ ਜਿਵੇਂ ਬੱਚਿਆਂ ਦੇ ਨਾਲ ਤੁਸੀਂ ਕੱਟੋਗੇ ਤੇ ਬੱਚੇ ਬਹੁਤ ਖੁਸ਼ ਹੁੰਦੇ ਨੇ, ਤੇ ਬਾਲ ਰੂਪ ਜਿਹੜਾ ਵਾ ਉਹ ਬਾਂਕੇ ਬਿਹਾਰੀ ਦਾ ਵੀ ਬੱਚਾ ਹੀ ਹੈ, ਤੇ ਇਸ ਕਰਕੇ ਕੇਕ ਦੀ ਜਿਹੜੀ ਸੈਰਾਮਨੀ ਹੈ ਉਹ ਵੀ ਨਾਲ ਮਨਾਈ ਜਾਏ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ।
ਸੋ ਕਹਿੰਦੇ ਨੇ ਕਿ ਪਿਓਰ ਵੈਸ਼ਨੋ ਹੈ, ਸਾਫ ਸਫਾਈ ਦਾ ਵੀ ਬੜਾ ਧਿਆਨ ਆ, ਤੇ ਕਿਉਂਕਿ ਕ੍ਰਿਸ਼ਨ ਕਨ੍ਹਈਆ ਜੀ ਨੂੰ ਕੇਕ ਦਾ ਭੋਗ ਲੱਗਣਾ ਤੇ ਕੇਕ ਕੱਟਿਆ ਜਾਣਾ, ਮੱਖਣ ਵੀ ਖਵਾਇਆ ਜਾਣਾ। ਬੜੇ ਵਧੀਆ ਢੰਗ ਦੇ ਨਾਲ, ਤਰੀਕੇ ਦੇ ਨਾਲ ਜਿਹੜਾ ਇਹ ਕੇਕ ਤਿਆਰ ਕੀਤਾ ਜਾਂਦਾ। ਫੋਟੋਆਂ ਵੀ ਲੱਗਦੀਆਂ, ਮਟਕੀ ਵੀ, ਬੰਸਰੀ ਵੀ।
ਹਾਂਜੀ ਭਾਜੀ, ਜਿਹੜੀ ਸਾਫ ਸਫਾਈ ਤੇ ਜੇ ਤੁਸੀਂ ਵੈਸ਼ਨੋ ਦੀ ਗੱਲ ਕੀਤੀ ਏ, ਇਹ ਨਿਊ ਵਿਜੇ ਬੇਕਰੀ ਵਾਲੇ ਰਾਧਾ ਸਵਾਮੀ ਨੇ, ਸਾਰੀ ਫੈਮਿਲੀ ਰਾਧਾ ਸਵਾਮੀ ਹੈ। ਤੇ ਇਹਦੇ ਵਿੱਚ ਤੇ ਕੋਈ ਸ਼ੱਕ ਹੀ ਨਹੀਂ ਹੈਗਾ ਕਿ ਕਿਸੇ ਤਰ੍ਹਾਂ ਦਾ ਵੀ ਤੁਹਾਨੂੰ ਵਹਿਮ ਕਰਨ ਦੀ ਜ਼ਰੂਰਤ ਨਹੀਂ। ਪੁਰਾਣੇ ਆ, ਵਿਸ਼ਵਾਸ ਇਹਨਾਂ ਦਾ ਬਣਿਆ ਹੋਇਆ ਵਾ ਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਕੇਕ ਖੜੋ, ਹੋਰ ਵੀ ਸਾਰਾ ਹੀ ਇਹਨਾਂ ਦਾ ਜਿਹੜਾ ਰਾਧਾ ਸਵਾਮੀ ਦੇ ਨਾਂ ਤੇ ਮਸ਼ਹੂਰ ਨੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਫਿਰ? ਮੇਰੇ ਦਰਸ਼ਕ ਦੇਖਦੇ ਪਏ ਨੇ, ਅੱਜ ਸਾਰੇ ਪਾਸੇ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਣੀ ਹੈ।
ਮੈਂ ਜੀ ਇੱਕੋ ਹੀ ਮੈਸੇਜ ਦੇ ਸਕਦਾ ਕਿ ਅੱਜ ਦਾ ਦਿਨ ਜਿਹੜਾ ਵਾ ਤੁਸੀਂ ਪ੍ਰਭੂ ਦੀ ਲੀਲਾ ਦੇ ਵਿੱਚ ਲੀਨ ਹੋ ਜਾਓ ਤੇ ਉਹਨਾਂ ਦੀ ਭਗਤੀ ਦੇ ਵਿੱਚ ਮੰਤਰ ਮੁਗਧ ਹੋ ਕੇ ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ, ਜੈ ਸ਼੍ਰੀ ਰਾਧੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਕੇਕ ਮਿਲਦਾ ਹੈ, ਮਟਕੀ ਵਾਲਾ ਕੇਕ ਹੈ ਜਿਹੜਾ ਖਿੱਚ ਦਾ ਕੇਂਦਰ ਬਣਿਆ ਹੋਇਆ। ਕਸਟਮਰ ਇੱਥੇ ਹੈਗੇ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਕੀ ਉਹਨਾਂ ਦਾ ਕਹਿਣਾ ਹੈ, ਕਿਉਂਕਿ ਸਾਰੇ ਹੀ ਇੰਡੀਆ ਦੇ ਵਿੱਚ ਜਿਹੜਾ ਹੈ ਜਨਮ ਦਿਹਾੜਾ ਮਨਾਇਆ ਜਾ ਰਿਹਾ। ਆਪਾਂ ਗੱਲਬਾਤ ਕਰਦੇ ਆ। ਭਾਜੀ, ਹਰੇ ਕ੍ਰਿਸ਼ਨ, ਕੀ ਨਾਮ ਜੇ?
ਅੰਕਿਤ।
ਅੰਕਿਤ ਜੀ, ਤੁਸੀਂ ਵੀ ਫਿਰ ਕੇਕ ਖਰੀਦਣ ਆਏ ਜੇ, ਬੜਾ ਖਿੱਚ ਦਾ ਕੇਂਦਰ ਬਣਿਆ ਹੋਇਆ ਮਟਕੀ ਵਾਲਾ ਕੇਕ, ਕੀ ਕਹਿਣਾ ਚਾਹੁੰਦੇ ਹੋ?
ਆਪਾਂ ਇੱਥੇ ਪਹਿਲਾਂ ਵੀ ਆਉਂਦੇ ਹਾਂ, ਕੇਕ ਸਾਨੂੰ ਵਧੀਆ ਲੱਗਦਾ ਇੱਥੇ। ਨਾਲੇ ਬੇਕਰੀ ਰਾਧਾ ਸਵਾਮੀ ਤੇ ਨਾਲੇ ਕੇਕ ਚੰਗਾ।
ਜਨਮ ਅਸ਼ਟਮੀ ਦਾ ਕੇਕ, ਤੁਸੀਂ ਜਨਮ ਦਿਹਾੜਾ ਤੁਸੀਂ ਵੀ ਮਨਾਉਣਾ ਫਿਰ ਕ੍ਰਿਸ਼ਨ ਕਨ੍ਹਈਆ ਦਾ?
ਹਾਂਜੀ।
ਕੇਕ ਫਿਰ ਕਿਹੜਾ ਪਸੰਦ ਕੀਤਾ, ਮਟਕੀ ਵਾਲਾ?
ਹਾਂਜੀ।
ਉਹੀ ਕਿਉਂ ਪਸੰਦ ਕਰਦੇ ਪਏ ਆ?
ਉਹ ਫਿਰ ਸ਼ੁਰੂ ਤੋਂ ਏਦਾਂ ਹੀ ਫਿਰ ਚੱਲਦਾ ਆ ਰਿਹਾ ਫਿਰ ਉਹ ਤੋਂ।
ਜੀ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸੰਗਤਾਂ ਵੇਖਦੀਆਂ ਪਈਆਂ, ਸਾਰੇ ਲੱਲਾ ਨੂੰ ਪਿਆਰ ਕਰਦੇ ਨੇ, ਜਨਮ ਅਸ਼ਟਮੀ ਮਨਾਈ ਜਾ ਰਹੀ ਹੈ ਅੱਜ, ਕੀ ਕਹਿਣਾ ਚਾਹੁੰਦੇ ਹੋ?
ਸਾਰੇ ਧੂਮਧਾਮ ਨਾਲ ਜਨਮ ਅਸ਼ਟਮੀ ਮਨਾਓ ਘਰਾਂ 'ਚ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜੀ ਧੂਮ-ਧਾਮ ਦੇ ਨਾਲ ਜਿਹੜਾ ਜਨਮ ਦਿਹਾੜਾ ਮਨਾਓ ਕ੍ਰਿਸ਼ਨ ਜਨਮ ਅਸ਼ਟਮੀ ਦਾ। ਹਰ ਸਾਲ ਜਿਹੜਾ ਹੈ, ਇਸ ਸਾਲ ਵੀ ਬੜੇ ਚਾਵਾਂ ਤੇ ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ। ਖਿੱਚ ਦਾ ਕੇਂਦਰ ਬਣਿਆ ਹੋਇਆ ਹੈ ਮਟਕੀ ਵਾਲਾ ਕੇਕ। ਤਰ੍ਹਾਂ ਤਰ੍ਹਾਂ ਦੇ ਕੇਕ ਨੇ, ਪਰ ਮਟਕੀ ਵਾਲਾ ਕੇਕ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਜਿਹੜਾ ਪਸੰਦ ਕਰਦੇ ਪਏ ਨੇ ਲੋਕ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।